ਦੋਸਤੋ, ਮਾਰਚ ਦਾ ਮਹੀਨਾ ਖਤਮ ਹੋ ਰਿਹਾ ਹੈ, ਗਰਮੀ ਦੀ ਸ਼ੁਰੂਆਤ ਹੋ ਰਹੀ ਹੈ ਅਤੇ ਟੈਂਪਰੇਚਰ 36 ਡਿਗਰੀ ਤੇ ਪਹੁੰਚ ਚੁੱਕਾ ਹੈ। ਜਦੋਂ ਗਰਮੀ ਵੱਧਦੀ ਹੈ ਤਾਂ ਸਾਨੂੰ ਸੁਭਾਵਿਕ ਤੌਰ ਦੇ ਉੱਪਰ ਘਰਾਂ ਦੇ ਵਿੱਚ, ਦੁਕਾਨਾਂ 'ਚ, ਆਪਣੇ ਦਫ਼ਤਰਾਂ ਦੇ ਵਿੱਚ ਏਸੀ ਚਲਾਉਣ ਦੀ ਜ਼ਰੂਰਤ ਪੈਂਦੀ ਹੈ। ਲੇਕਿਨ ਜਦੋਂ ਹੀ ਏਸੀ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਸਾਡੇ ਜ਼ਿਹਨ ਦੇ ਵਿੱਚ, ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਇਸ ਗੱਲ ਦੀ ਚਿੰਤਾ ਜ਼ਰੂਰ ਆ ਜਾਂਦੀ ਹੈ ਕਿ ਬਿਜਲੀ ਦਾ ਬਿੱਲ ਕਿੰਨਾ ਆਵੇਗਾ। ਦੋਸਤੋ, ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਏਸੀ ਨੂੰ ਚਲਾਓਗੇ, ਏਸੀ ਦੀ ਵਰਤੋਂ ਕਰੋਗੇ ਤਾਂ ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆ ਸਕਦਾ ਹੈ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਨੁਕਤੇ ਦੱਸਾਂਗਾ ਜਿਨ੍ਹਾਂ ਦੇ ਮੁਤਾਬਕ ਜੇਕਰ ਤੁਸੀਂ ਏਸੀ ਨੂੰ ਚਲਾਓ ਤਾਂ ਤੁਹਾਡਾ ਬਿਜਲੀ ਦਾ ਬਿੱਲ ਬਿਲਕੁਲ ਨਹੀਂ ਆਵੇਗਾ। ਸੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਸਕਿਪ ਨਾ ਕਰਨਾ, ਪੂਰੀ ਵੀਡੀਓ ਅੰਤ ਤੱਕ ਵੀਡੀਓ ਜ਼ਰੂਰ ਦੇਖਣਾ ਤਾਂ ਕਿ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਏਸੀ ਚਲਾ ਕੇ ਆਪਣੀ ਬਿਜਲੀ ਦੇ ਖਰਚੇ ਤੋਂ ਬਚ ਸਕੋ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਗਰਮੀ ਤੋਂ ਬਚਣ ਦੇ ਲਈ ਸਾਨੂੰ ਏਸੀ ਦੀ ਰਾਹਤ ਤਾਂ ਜ਼ਰੂਰ ਚਾਹੀਦੀ ਹੈ, ਲੇਕਿਨ ਨਾਲ ਦੀ ਨਾਲ ਸਾਨੂੰ ਬਿਜਲੀ ਦੇ ਬਿੱਲ ਤੋਂ ਵੀ ਰਾਹਤ ਚਾਹੀਦੀ ਹੈ। ਹੁਣ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਕਈ ਗੱਲਾਂ ਦੇ ਉੱਪਰ ਨਿਰਭਰ ਕਰਦਾ ਹੈ ਕਿ ਤੁਸੀਂ ਏਸੀ ਨੂੰ ਕਿਸ ਤਰ੍ਹਾਂ ਵਰਤੋਂ ਕਰਨੀ ਹੈ ਤਾਂ ਕਿ ਤੁਹਾਡੀ ਬਿਜਲੀ ਦੀ ਖਪਤ ਜ਼ੀਰੋ ਦੇ ਬਰਾਬਰ ਹੋ ਸਕੇ। ਦੋਸਤੋ, ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ 5 tips ਦੱਸਣ ਜਾ ਰਿਹਾ। ਪੰਜ ਗੱਲਾਂ ਦਾ ਖਿਆਲ ਰੱਖ ਕੇ ਤੁਸੀਂ ਆਪਣੇ ਪੈਸੇ ਅਤੇ ਬਿਜਲੀ ਦੀ ਬੱਚਤ ਕਰ ਸਕਦੇ ਹੋ। ਸਭ ਤੋਂ ਪਹਿਲਾ ਪੁਆਇੰਟ ਤੁਸੀਂ ਨੋਟ ਕਰੋ ਕਿ ਤੁਹਾਡਾ ਏਸੀ ਜਿਸ ਕਮਰੇ ਦੇ ਵਿੱਚ ਲੱਗਿਆ ਹੋਇਆ ਹੈ, ਉਸ ਕਮਰੇ ਦਾ ਸਾਈਜ਼ ਕਿੰਨਾ ਹੈ। ਦੋਸਤੋ, ਅਸੀਂ ਕਈ ਵਾਰ ਛੋਟੇ ਕਮਰੇ ਦੇ ਵਿੱਚ ਵੱਡਾ ਏਸੀ ਲਗਵਾ ਲੈਂਦੇ ਹਾਂ, ਉਹ ਬਿਜਲੀ ਦੀ ਖਪਤ ਵੀ ਜ਼ਿਆਦਾ ਕਰਦਾ ਹੈ, ਜਦੋਂ ਕਿ ਸਾਨੂੰ ਉਸ ਵੱਡੇ ਏਸੀ ਦੀ ਜ਼ਰੂਰਤ ਨਹੀਂ ਹੁੰਦੀ। ਸੋ ਸਿੱਧਾ ਜਿਹਾ ਫਾਰਮੂਲਾ ਸਾਨੂੰ ਨੋਟ ਕਰ ਲੈਣਾ ਚਾਹੀਦਾ ਹੈ ਕਿ ਜੇਕਰ ਕਮਰਾ 10 ਬਾਈ 10 ਦਾ ਹੈ, ਮਤਲਬ ਕਿ 100 ਸਕੁਏਅਰ ਫੁੱਟ ਦਾ ਹੈ, ਤਾਂ ਏਸੀ ਉੱਥੇ 1 ਟਨ ਦੇ ਏਸੀ ਦੀ ਜ਼ਰੂਰਤ ਹੁੰਦੀ ਹੈ। ਅਤੇ ਜਿੱਥੇ ਕਮਰਾ 10 ਬਾਈ 15, ਕਹਿਣ ਦਾ ਮਤਲਬ ਕਿ 150 ਸਕੁਏਅਰ ਫੁੱਟ ਦਾ ਹੈ, ਤਾਂ ਉੱਥੇ 1.5 ਟਨ ਦੀ ਏਸੀ ਦੀ ਜ਼ਰੂਰਤ ਹੁੰਦੀ ਹੈ। ਸੋ 100 ਸਕੁਏਅਰ ਫੁੱਟ ਦੇ ਵਿੱਚ 1 ਟਨ ਅਤੇ 150 ਸਕੁਏਅਰ ਫੁੱਟ ਦੇ ਵਿੱਚ 1.5 ਟਨ, ਇਸੇ ਤਰ੍ਹਾਂ 200 ਸਕੁਏਅਰ ਫੁੱਟ ਦੇ ਵਿੱਚ ਹੋਰ ਵੱਡੇ ਏਸੀ ਦੀ ਜ਼ਰੂਰਤ ਪਵੇਗੀ। ਲੇਕਿਨ ਕਿਤੇ ਨਾ ਕਿਤੇ ਬਿਜਲੀ ਦੇ ਉਹ ਰਾਹਤ ਪਾਉਣ ਦੇ ਲਈ ਤੁਹਾਨੂੰ ਚਾਹੀਦਾ ਇਹ ਹੈ ਕਿ ਤੁਸੀਂ 120, 130 ਫੁੱਟ ਦੇ ਕਮਰੇ ਤੱਕ ਸਿਰਫ 1 ਟਨ ਦੇ ਏਸੀ ਦੀ ਹੀ ਵਰਤੋਂ ਕਰੋ। ਐਸੇ ਤਰ੍ਹਾਂ 200 ਫੁੱਟ ਤੱਕ ਤੁਸੀਂ 1.5 ਟਨ ਦੇ ਏਸੀ ਦੀ ਵਰਤੋਂ ਕਰੋ। ਮਤਲਬ ਕਿ ਜੇਕਰ ਤੁਹਾਡਾ 10 ਬਾਈ 10 ਜਾਂ 10 ਬਾਈ 12 ਜਾਂ 12 ਬਾਈ 12 ਦਾ ਕਮਰਾ ਹੈ, ਤਾਂ ਵੀ ਤੁਸੀਂ 1 ਟਨ ਦੇ ਏਸੀ ਦੇ ਨਾਲ ਬਿਜਲੀ ਦੀ ਬੱਚਤ ਕਰ ਸਕਦੇ ਹੋ। ਹੁਣ ਦੂਜੀ ਗੱਲ ਧਿਆਨ ਰੱਖਣ ਵਾਲੀ ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਹੀ ਗਰਮੀਆਂ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਸਾਨੂੰ ਆਪੋ ਆਪਣੇ ਏਸੀ ਦੀ ਸਰਵਿਸ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ। ਫਿਰ ਭਾਵੇਂ ਉਹ ਸਪਲਿਟ ਏਸੀ ਹੋਵੇ ਜਾਂ ਫਿਰ ਹੋਵੇ ਵਿੰਡੋ ਏਸੀ, ਦੋਵੇਂ ਸੂਰਤਾਂ ਦੇ ਵਿੱਚ ਸਰਵਿਸ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਏਸੀ ਨੂੰ ਚਲਾਉਣ ਤੋਂ ਪਹਿਲਾਂ, ਗਰਮੀਆਂ ਦੇ ਸੀਜ਼ਨ ਤੋਂ ਪਹਿਲਾਂ ਸਰਵਿਸ ਕਰਵਾ ਲਵਾਂਗੇ, ਤਾਂ ਉਸ ਦੇ ਵਿੱਚ ਜਿੰਨੇ ਵੀ ਮਿੱਟੀ ਧੂੜ ਦੇ ਕਣ ਹੁੰਦੇ ਨੇ ਉਹ ਸਾਫ਼ ਹੋ ਜਾਂਦੇ ਨੇ ਅਤੇ ਏਸੀ ਵਧੀਆ ਕੂਲਿੰਗ ਕਰਦਾ ਹੈ ਅਤੇ ਬਿਜਲੀ ਦੀ ਖਪਤ ਵੀ ਘੱਟ ਹੁੰਦੀ ਹੈ।
ਹੁਣ ਤੀਜੀ ਗੱਲ ਯਾਦ ਰੱਖਣ ਵਾਲੀ ਇਹ ਵੀ ਬਹੁਤ ਜ਼ਰੂਰੀ ਹੈ ਕਿ ਏਸੀ ਦੇ ਫਰੰਟ ਦੇ ਉੱਪਰ ਇੱਕ ਜਾਲੀ ਲੱਗੀ ਹੁੰਦੀ ਹੈ। ਹਰ 15 ਦਿਨਾਂ ਬਾਅਦ ਉਸ ਜਾਲੀ ਨੂੰ ਉਤਾਰ ਕੇ ਤੁਸੀਂ ਆਪ ਧੋ ਸਕਦੇ ਹੋ। ਉਸ ਜਾਲੀ ਨੂੰ ਉਤਾਰੋ, ਉਸ ਨੂੰ ਧੋਵੋ, ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਕੇ ਉਸ ਜਾਲੀ ਨੂੰ ਵਾਪਸ ਉੱਥੇ ਲਗਾ ਦਿਓ। ਇਸ ਦੇ ਨਾਲ ਕੀ ਹੋਵੇਗਾ ਕਿ ਤੁਹਾਡੇ ਕਮਰੇ ਦੇ ਵਿੱਚ, ਤੁਹਾਡੇ ਦਫ਼ਤਰ ਦੇ ਵਿੱਚ, ਕਿਸੇ ਵੀ ਰੂਮ ਦੇ ਵਿੱਚ ਏਸੀ ਦੀ ਵਧੀਆ ਕੂਲਿੰਗ ਆਵੇਗੀ ਅਤੇ ਬਿਜਲੀ ਦੀ ਖਪਤ ਘੱਟ ਹੋਵੇਗੀ। ਸੋ ਇਹ ਛੋਟਾ ਜਿਹਾ ਕੰਮ ਹੈ, ਇਸ ਨੂੰ ਤੁਸੀਂ ਹਰ 15 ਦਿਨ ਬਾਅਦ ਆਪ ਕਰ ਸਕਦੇ ਹੋ। ਹੁਣ ਚੌਥੀ ਗੱਲ ਇੱਕ ਹੋਰ ਹੈਗੀ ਹੈ ਕਿ ਤੁਹਾਡੇ ਕਮਰੇ ਦੇ ਵਿੱਚ ਇਹ ਧਿਆਨ ਰੱਖਣਾ ਹੋਵੇਗਾ ਕਿ ਖਿੜਕੀਆਂ ਕਿਸ ਤਰ੍ਹਾਂ ਦੀਆਂ ਹਨ। ਜੇਕਰ ਤੁਹਾਡੀ ਖਿੜਕੀਆਂ ਦੇ ਉੱਪਰ ਸ਼ੀਸ਼ੇ ਲੱਗੇ ਹੋਏ ਨੇ ਤਾਂ ਫਿਰ ਇਹਨਾਂ ਸ਼ੀਸ਼ਿਆਂ ਨੂੰ ਕਵਰ ਕਰਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਸ਼ੀਸ਼ਿਆਂ ਦੇ ਵਿੱਚੋਂ ਧੁੱਪ, ਜੇਕਰ ਸਿੱਧੀ ਸ਼ੀਸ਼ਿਆਂ ਦੇ ਉੱਪਰ ਧੁੱਪ ਪੈਂਦੀ ਹੈ ਤਾਂ ਉਹ ਹੀਟ ਜ਼ਿਆਦਾ ਕਮਰੇ ਦੇ ਵਿੱਚ ਆ ਜਾਂਦੀ ਹੈ। ਉਸ ਦੇ ਨਾਲ ਵੀ ਏਸੀ ਨੂੰ ਕਮਰਾ ਠੰਡਾ ਕਰਨ ਦੇ ਵਿੱਚ ਜ਼ਿਆਦਾ ਮੁਸ਼ੱਕਤ ਕਰਨੀ ਪੈਂਦੀ ਹੈ ਅਤੇ ਜ਼ਿਆਦਾ ਬਿਜਲੀ ਦੀ ਖਪਤ ਹੁੰਦੀ ਹੈ। ਸੋ ਜੇਕਰ ਤੁਹਾਡੀ ਕਮਰੇ ਦੀ ਖਿੜਕੀਆਂ ਦੇ ਵਿੱਚ ਸ਼ੀਸ਼ੇ ਲੱਗੇ ਹੋਏ ਨੇ ਤਾਂ ਇਹਨਾਂ ਸ਼ੀਸ਼ਿਆਂ ਨੂੰ ਅੰਦਰ ਤੋਂ ਕਿਸੇ ਪੇਪਰ ਜਾਂ ਅਖਬਾਰ ਦੇ ਨਾਲ ਗਰਮੀਆਂ ਦੇ ਸੀਜ਼ਨ ਵਿੱਚ ਕਵਰ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਤੁਹਾਡੇ ਕਮਰੇ ਦੇ ਵਿੱਚ ਕੂਲਿੰਗ ਬਣੀ ਰਹੇਗੀ ਅਤੇ ਵਾਧੂ ਦੀ ਗਰਮੀ ਕਮਰੇ ਦੇ ਅੰਦਰ ਐਂਟਰ ਨਹੀਂ ਹੋਵੇਗੀ। ਹੁਣ ਪੰਜਵੀਂ ਗੱਲ ਇਹ ਹੈ ਕਿ ਜਦੋਂ ਤੁਸੀਂ ਏਸੀ ਨੂੰ ਚਲਾਉਂਦੇ ਹੋ ਤਾਂ ਉਸ ਦੇ ਵਿੱਚ ਟੈਂਪਰੇਚਰ ਕਿੰਨਾ ਰੱਖਦੇ ਹੋ, ਇਸ ਗੱਲ ਦੇ ਉੱਪਰ ਵੀ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਕੁ ਬਿਜਲੀ ਫੂਕ ਰਹੇ ਹੋ ਜਾਂ ਕਿੰਨਾ ਕੁ ਤੁਹਾਡੀ ਬਿਜਲੀ ਦੀ ਖਪਤ ਹੋ ਰਹੀ ਹੈ। ਆਮ ਤੌਰ ਦੇ ਉੱਪਰ ਜੇਕਰ ਏਸੀ ਨੂੰ 24 ਡਿਗਰੀ ਦੇ ਉੱਪਰ ਚਲਾਇਆ ਜਾਵੇ ਤਾਂ ਇਹ ਸਰੀਰ ਨੂੰ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਨਹੀਂ ਕਰਦਾ। ਜੇਕਰ ਏਸੀ ਦੇ ਵਿੱਚ ਬੈਠਣ ਤੋਂ ਬਾਅਦ ਤੁਸੀਂ ਗਰਮੀ ਵਾਲੇ ਪਾਸੇ ਜਾਂਦੇ ਹੋ, ਬਾਹਰ ਜਾਂਦੇ ਹੋ, ਤਾਂ ਤੁਹਾਡੇ ਸਰੀਰ ਦੇ ਉੱਪਰ ਕੋਈ ਬੁਰਾ ਪ੍ਰਭਾਵ ਵੀ ਨਹੀਂ ਪੈਂਦਾ ਅਤੇ ਬਿਜਲੀ ਦੀ ਖਪਤ ਵੀ ਬਹੁਤ ਘੱਟ ਹੁੰਦੀ ਹੈ। ਸੋ ਏਸੀ ਨੂੰ ਭਾਵੇਂ ਆਟੋ ਤੇ ਚਲਾ ਲਈਏ, ਭਾਵੇਂ ਮੈਨੂਅਲ ਤੇ ਚਲਾ ਲਈਏ, ਜੇਕਰ ਤਾਪਮਾਨ ਅਸੀਂ 24 ਡਿਗਰੀ ਦੇ ਆਸ-ਪਾਸ ਰੱਖੀਏ ਤਾਂ ਫਿਰ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਸੋ ਦੋਸਤੋ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਏਸੀ ਦੀ ਵਰਤੋਂ ਕਰਦੇ ਹੋ ਤਾਂ ਬਿਜਲੀ ਦੇ ਬਿੱਲ ਦੀ ਤੁਹਾਨੂੰ ਟੈਨਸ਼ਨ ਕਰਨ ਦੀ ਬਹੁਤੀ ਜ਼ਰੂਰਤ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਵੈਸੇ ਹੀ 300 ਯੂਨਿਟ ਬਿਜਲੀ ਦੇ ਬਿੱਲ ਦੇ ਹਰ ਮਹੀਨੇ ਮਾਫ ਨੇ। ਸੋ ਤੁਸੀਂ 300 ਯੂਨਿਟ ਦੇ ਵਿੱਚ ਆਨੰਦ ਲੈ ਸਕਦੇ ਹੋ ਏਸੀ ਦਾ ਅਤੇ ਸਦ ਉਪਯੋਗ ਜੇਕਰ ਤੁਸੀਂ ਬਿਜਲੀ ਦਾ ਕਰੋਗੇ, ਏਸੀ ਦਾ ਕਰੋਗੇ, ਤਾਂ ਸੁਭਾਵਿਕ ਰੂਪ ਵਿੱਚ ਤੁਹਾਡਾ ਬਿੱਲ ਜ਼ੀਰੋ ਹੀ ਆਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।